ਤੁਹਾਨੂੰ ਪਤਾ ਹੈ ਕਿ Ipl cricket league ਹੋਣ ਤੋਂ ਇਲਾਵਾ ਅਰਬਾਂ ਡਾਲਰਾਂ ਦਾ ਬਿਜ਼ਨਸ ਵੀ ਬਣ ਚੁੱਕਿਆ ਹੈ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ Ipl teams ਕਰੋੜਾਂ ਰੁਪਏ ਖਰਚਣ ਦੇ ਬਾਵਜੂਦ ਵੀ ਪ੍ਰੋਫਿਟ ਕਿਵੇਂ ਕਮਾਉਂਦੀਆਂ ਹਨ? ਅੱਜ ਆਪਾਂ ਗੱਲ ਕਰਾਂਗੇ Ipl ਦੇ ਬਾਰੇ, Ipl ਵਿਕਸਿਤ ਕਿਵੇਂ ਹੋਇਆ ਤੇ ਸਭ ਤੋਂ ਜ਼ਰੂਰੀ ਚੀਜ਼, Ipl teams ਦੇ ਕਮਾਈ ਦੇ ਸਾਧਨ ਕਿਹੜੇ ਹਨ, Ipl teams ਪੈਸੇ ਕਿਵੇਂ ਕਮਾਉਂਦੀਆਂ ਹਨ। ਇਸ ਵੀਡੀਓ ਦੇ ਐਂਡ ਵਿੱਚ ਤੁਸੀਂ ਇਹ ਸਮਝ ਜਾਓਗੇ ਕਿ Ipl ਸਿਰਫ ਇੱਕ ਕ੍ਰਿਕਟ ਲੀਗ ਨਹੀਂ ਹੈ, ਸਗੋਂ ਇੱਕ ਬਹੁਤ ਵੱਡਾ ਬਿਜ਼ਨਸ ਬਣ ਚੁੱਕਿਆ ਹੈ। ਤਾਂ ਚਲੋ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਕਰਨ ਸਿੰਘ। ਦੋ ਹਜ਼ਾਰ ਸੱਤ ਦੇ ਵਿੱਚ ਇੰਡੀਅਨ ਕ੍ਰਿਕਟ ਲੀਗ ਨਾਮ ਦੀ ਇੱਕ ਹੋਰ ਲੀਗ ਸਟਾਰਟ ਹੋਈ, ਜਿਸ ਨੂੰ B C C I ਨੇ ਆਪਣੇ ਵਾਸਤੇ ਇੱਕ ਖਤਰੇ ਦੇ ਵਜੋਂ ਦੇਖਿਆ ਤੇ ਇਸ ਦੇ ਉਲਟ ਦੋ ਹਜ਼ਾਰ ਅੱਠ ਦੇ ਵਿੱਚ Ipl launch ਕਰ ਦਿੱਤੀ, ਜਿਸ ਦਾ model N B A ਅਤੇ ਇੰਗਲਿਸ਼ ਪ੍ਰੀਮੀਅਰ ਲੀਗ ਦੇ ਵਰਗਾ ਸੀ। Ipl ਨੂੰ ਖਾਸ ਬਣਾਉਣ ਵਾਲੀਆਂ ਚੀਜ਼ਾਂ ਸਨ ਫਰੈਂਚਾਈਜ਼ੀ ਬੇਸਡ ਟੀਮਸ ਤੇ ਪਲੇਅਰ ਆਕਸ਼ਨ। Ipl ਦੇ ਪਹਿਲੇ ਮੈਚ ਦੇ ਵਿੱਚ ਬ੍ਰੈਂਡਨ ਮਕਲਮ ਨੇ ਇੱਕ ਸੌ ਅਠਵੰਜਾ ਰਨ ਮਾਰ ਕੇ ਇਹ ਸਾਬਤ ਕਰ ਦਿੱਤਾ ਕਿ Ipl ਆਉਣ ਵਾਲੇ ਸਮੇਂ ਦੇ ਵਿੱਚ ਕ੍ਰਿਕਟ ਦਾ ਇੱਕ ਨਵਾਂ ਯੁੱਗ ਲੈ ਕੇ ਆਉਣ ਵਾਲਾ ਸੀ। ਪਰ Ipl ਸਿਰਫ ਕ੍ਰਿਕਟ ਵਾਸਤੇ ਨਹੀਂ ਬਣਾਇਆ ਗਿਆ ਸੀ। ਅਸਲ ਦੇ ਵਿੱਚ Ipl ਇੱਕ ਬਹੁਤ ਵੱਡੇ ਬਿਜ਼ਨਸ ਦੇ ਤੌਰ ਤੇ ਇਸ ਲੀਗ ਨੂੰ ਸਟਾਰਟ ਕੀਤਾ ਗਿਆ ਸੀਗਾ। ਤੇ ਆਓ ਹੁਣ ਦੇਖਦੇ ਹਾਂ ਕਿ Ipl ਦੀਆਂ ਟੀਮਸ ਪੈਸੇ ਕਿਵੇਂ ਕਮਾਉਂਦੀਆਂ ਹਨ। Ipl ਦਾ ਸਭ ਤੋਂ ਵੱਡਾ ਕਮਾਈ ਦਾ ਸਾਧਨ ਹੈ ਮੀਡੀਆ ਰਾਈਟਸ। ਦੋ ਹਜ਼ਾਰ ਬਾਈ ਦੇ ਵਿੱਚ Ipl ਦੀ ਮੀਡੀਆ ਰਾਈਟਸ ਦੀ ਡੀਲ ਅਠਤਾਲੀ ਹਜ਼ਾਰ ਤਿੰਨ ਸੌ ਨੱਬੇ ਕਰੋੜ ਦੀ ਹੋਈ ਸੀ। ਇਹ ਸਾਰਾ ਪੈਸਾ B C C I ਤੇ Ipl teams ਦੇ ਵਿੱਚ ਬਰਾਬਰ ਵੰਡਿਆ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜੇਕਰ ਕੋਈ Ipl team ਚੰਗਾ ਪ੍ਰਦਰਸ਼ਨ ਨਹੀਂ ਕਰਦੀ ਤੇ ਤਾਂ ਵੀ ਉਹ ਘਾਟੇ ਦੇ ਵਿੱਚ ਨਹੀਂ ਜਾਂਦੀ, ਕਿਉਂਕਿ ਉਹਨੂੰ ਮੀਡੀਆ ਰਾਈਟਸ ਦੇ ਪੈਸੇ ਮਿਲਦੇ ਹਨ ਤਾਂ ਉਹ ਹਮੇਸ਼ਾ ਪ੍ਰੋਫਿਟ ਦੇ ਵਿੱਚ ਰਹਿੰਦੀ ਹੈ। ਪਰ Ipl ਦਾ ਫਿਊਚਰ ਹੈ ਡਿਜੀਟਲ ਸਟ੍ਰੀਮਿੰਗ ਦੇ ਵਿੱਚ। ਜੀਓ ਸਿਨੇਮਾ ਦੇ ਵੱਲੋਂ ਫ੍ਰੀ ਦੇ ਵਿੱਚ Ipl ਦਿਖਾਉਣ ਦੇ ਨਾਲ ਵਿਊਅਰਸ਼ਿਪ ਹੋਰ ਵਧੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ Ipl ਦੇ ਮੀਡੀਆ ਰਾਈਟਸ ਦੀ ਕੀਮਤ ਹੋਰ ਵਧੇਗੀ, ਹੋਰ ਜ਼ਿਆਦਾ ਪੈਸਾ ਆਵੇਗਾ ਤੇ ਟੀਮਸ ਨੂੰ ਹੋਰ ਜ਼ਿਆਦਾ ਕਮਾਈ ਹੋਵੇਗੀ। Ipl teams ਦਾ ਦੂਸਰਾ ਸਭ ਤੋਂ ਵੱਡਾ ਕਮਾਈ ਦਾ ਸਾਧਨ ਹੈ ਸਪਾਂਸਰਸ਼ਿਪ। ਹਰ ਇੱਕ ਟੀਮ ਦੇ ਕੋਲ ਬਹੁਤ ਜ਼ਿਆਦਾ ਸਪਾਂਸਰਸ਼ਿਪ ਹੁੰਦੇ ਹਨ, ਜਿਸ ਦੇ ਵਿੱਚ ਟਾਈਟਲ ਸਪਾਂਸਰਸ਼ਿਪ, ਜਰਸੀ ਸਪਾਂਸਰਸ਼ਿਪ ਤੇ ਡਿਜੀਟਲ ਸਪਾਂਸਰਸ਼ਿਪ ਹੁੰਦੇ ਹਨ। ਉਦਾਹਰਨ ਵਜੋਂ ਜੇ ਆਪਾਂ C S K ਦੀ ਜਰਸੀ ਦੇਖੀਏ ਤਾਂ C S K ਦੀ ਜਰਸੀ ਦੇ ਉੱਪਰ T V S, Eurogrip, Gulf Oil ਵਰਗੇ ਬਹੁਤ ਵੱਡੇ ਸਪਾਂਸਰ ਹਨ, ਜੋ ਆਪਣੇ ਬ੍ਰਾਂਡ ਦੀ ਐਡਵਰਟਾਈਜ਼ਮੈਂਟ ਵਾਸਤੇ C S K ਨੂੰ ਕਰੋੜਾਂ ਰੁਪਏ ਦਿੰਦੇ ਹਨ। Ipl ਦੇ ਪੰਜਾਹ ਕਰੋੜ ਤੋਂ ਵੱਧ ਵਿਊਅਰ ਹੋਣ ਕਰਕੇ ਇਹ ਸਾਰੇ ਬ੍ਰਾਂਡ ਇੱਥੇ ਆਪਣੀ ਐਡਵਰਟਾਈਜ਼ ਕਰਨਾ ਪਸੰਦ ਕਰਦੇ ਹਨ। ਤੀਸਰੇ ਨੰਬਰ ਤੇ ਆਉਂਦਾ ਹੈ ticket sales. Match day revenue Ipl teams ਵਾਸਤੇ ਬਹੁਤ ਵੱਡਾ ਕਮਾਈ ਦਾ ਸਾਧਨ ਹੈ, ਜਿਸ ਵਿੱਚ ticket sales, V I P box, corporate box, foods ਤੇ ਹੋਰ ਵੀ ਅਲੱਗ-ਅਲੱਗ ਚੀਜ਼ਾਂ ਸ਼ਾਮਲ ਹਨ। ਜੇਕਰ ਅਸੀਂ ਮੁੰਬਈ ਇੰਡੀਅਨਸ ਦੇ ਵਾਂਖੜੇ ਸਟੇਡੀਅਮ ਨੂੰ ਦੇਖੀਏ ਤਾਂ ਵਾਂਖੜੇ ਸਟੇਡੀਅਮਸ ਦੇ ਵਿੱਚ ਇੱਕ ਟਿਕਟ ਦਾ ਪ੍ਰਾਈਸ ਦੋ ਹਜ਼ਾਰ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ ਹੁੰਦਾ ਹੈ ਤੇ ਲੋਕਾਂ ਨਾਲ ਭਰੇ ਹੋਏ ਸਟੇਡੀਅਮ ਦੀ ਇੱਕ ਦਿਨ ਦੀ ਕਮਾਈ ਦਸ ਕਰੋੜ ਤੋਂ ਲੈ ਕੇ ਪੰਦਰਾਂ ਕਰੋੜ ਤੱਕ ਹੋ ਸਕਦੀ ਹੈ। ਚੌਥੇ ਨੰਬਰ ਤੇ ਆਉਂਦਾ ਹੈ ਮਰਚੈਂਡਾਈਜ਼ ਐਂਡ ਸੇਲਸ।
Ipl teams ਦੇ ਫੈਨਸ ਆਪਣੀ ਪਸੰਦੀਦਾ Ipl teams ਦੀਆਂ ਮਰਚੈਂਡਾਈਜ਼ ਖਰੀਦਦੇ ਹਨ, ਜਿਵੇਂ ਕਿ ਜਰਸੀ, ਮੱਗ, ਪੋਸਟਰ, ਕੈਪਸ ਤੇ ਹੋਰ ਅਨੇਕਾਂ ਐਸੀਆਂ ਚੀਜ਼ਾਂ ਜੋ Ipl teams ਦੀ ਕਮਾਈ ਵਧਾਉਣ ਵਿੱਚ ਮਦਦ ਕਰਦੀਆਂ ਹਨ। ਪੰਜਵੇਂ ਨੰਬਰ ਤੇ ਆਉਂਦਾ ਹੈ ਪ੍ਰਾਈਜ਼ ਮਨੀ। ਇਸ ਤੋਂ ਇਲਾਵਾ Ipl ਜਿੱਤਣ ਵਾਲੀ ਟੀਮ ਨੂੰ B C C I ਵੱਲੋਂ ਪ੍ਰਾਈਜ਼ ਮਨੀ ਦਿੱਤੀ ਜਾਂਦੀ ਹੈ। ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ K K R ਨੇ Ipl ਜਿੱਤੀ ਸੀ, ਜਿਨ੍ਹਾਂ ਨੂੰ ਵੀਹ ਕਰੋੜ ਰੁਪਏ ਮਿਲੇ ਸਨ ਤੇ ਰਨਰ ਅਪ ਟੀਮ ਨੂੰ ਤੇਰਾਂ ਕਰੋੜ ਰੁਪਏ ਦਿੱਤੇ ਗਏ ਸਨ। ਉਸ ਤੋਂ ਇਲਾਵਾ ਰਾਜਸਥਾਨ ਰਾਇਲ ਤੀਸਰੇ ਨੰਬਰ ਤੇ ਆਈ ਸੀ, ਰਾਜਸਥਾਨ ਰਾਇਲ ਨੂੰ ਸੱਤ ਕਰੋੜ ਰੁਪਏ ਮਿਲੇ ਸਨ ਤੇ ਚੌਥੇ ਨੰਬਰ ਤੇ ਆਉਣ ਤੇ R C B ਨੂੰ ਸਾਢੇ ਛੇ ਕਰੋੜ ਰੁਪਏ ਦੀ ਪ੍ਰਾਈਜ਼ ਮਨੀ ਮਿਲੀ ਸੀ। ਆਉਣ ਵਾਲੇ ਸਮੇਂ ਦੇ ਵਿੱਚ Ipl ਹੋਰ ਜ਼ਿਆਦਾ ਵਧੇਗਾ, ਹੋਰ ਨਵੀਆਂ ਟੀਮਾਂ ਜੋੜੀਆਂ ਜਾਣਗੀਆਂ, ਮੀਡੀਆ ਡੀਲਸ ਦੇ ਵਿੱਚ ਵੀ ਵਾਧਾ ਹੋਵੇਗਾ ਤੇ ਡਿਜੀਟਲ ਗਰੋਥ ਵੀ ਵੇਖਣ ਨੂੰ ਮਿਲੇਗੀ। ਹੋ ਸਕਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ Ipl N F L ਤੇ E P L ਵਰਗੀਆਂ ਵੱਡੀਆਂ ਲੀਗਸ ਦੇ ਨਾਲੋਂ ਅੱਗੇ ਨਿਕਲ ਜਾਵੇ। ਤੁਹਾਡੀ ਕੀ ਰਾਏ ਹੈ ਕਿ ਸਭ ਤੋਂ ਵਧੀਆ BUSINESS model Ipl ਦੀ ਕਿਸ ਟੀਮ ਦਾ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।